ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਜਲਿ ਥਲਿ ਮਹੀਅਲਿ ਪੂਰਨ ਹਰਿ ਮੀਤ। ਭ੍ਰਮ ਬਿਨਸੇ ਗਾਏ ਗੁਣ ਨੀਤ। ਊਠਤ ਸੋਵਤ ਹਰਿ ਸੰਗਿ ਪਹਰੂਆ। ਜਾ ਕੈ ਸਿਮਰਣ ਜਮ ਨਹੀਂ ਡਰੂਆ। ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ। ਸਗਲ ਦੂਖ ਕਾ ਹੋਇਆ ਨਾਸ। ਆਸਾ ਮਾਣ ਤਾਨ ਧਨ ਟੇਕ। ਸਾਚੇ ਸਾਹ ਕੀ ਮਨ ਮੈਂ ਟੇਕ। ਮਹਾ ਗਰੀਬ ਜਨ ਸਾਧ ਅਨਾਥ। ਨਾਨਕ ਪ੍ਰਭ ਰਾਖੇ ਦੇ ਹਾਥ। ਮਹਾ ਗਰੀਬ ਜਨ ਸਾਧ ਅਨਾਥ। ਨਾਨਕ ਪ੍ਰਭ ਰਾਖੇ ਦੇ ਹਾਥ। Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਪਰਮੇਸ਼ਰ ਜਿਹੜਾ ਹਮੇਸ਼ਾ ਹੀ ਸਾਡੇ ਅੰਗ ਸੰਗ ਸਹਾਈ ਹੈ, ਪਰ ਮਨੁੱਖ ਜਿਸ ਵੇਲੇ ਕੋਈ ਚੰਗਾ ਕੰਮ ਕਰਦਾ, ਕਹਿੰਦਾ ਰੱਬ ਦੇਖ ਰਿਹਾ, ਮਾੜਾ ਕਰਦਾ ਕਹਿੰਦਾ ਨਹੀਂ ਰੱਬ ਨਹੀਂ ਦੇਖਦਾ। ਪਰ ਸਤਿਗੁਰੂ ਕਹਿੰਦੇ ਨਿਕਟ ਬੂਝੇ, ਜਿਹੜਾ ਰੱਬ ਨੂੰ ਨੇੜੇ ਸਮਝੇਗਾ ਨਾ, ਬੁਰਾ ਕਿਉਂ ਕਰੇ। ਇਹੀ ਕਾਰਨ ਹੈ ਕਿ ਸੰਸਾਰ ਦੇ ਵਿੱਚ ਇੰਨਾ ਕ੍ਰਾਈਮ, ਇੰਨੀਆਂ ਦੁਸ਼ਮਣੀਆਂ ਸੰਸਾਰ ਦੇ ਵਿੱਚ ਆ ਕਿ ਰੱਬ ਲੋਕਾਂ ਨੂੰ ਦੂਰ ਦਿਖਦਾ। ਭਾਵ ਜੇ ਸਿੱਧੀ ਗੱਲ ਕਰ ਲਈਏ ਕਿ ਰੱਬ ਦਾ ਡਰ ਹੀ ਖਤਮ ਹੋ ਗਿਆ।
ਮਹਾਰਾਜ ਕਹਿੰਦੇ ਪ੍ਰਮਾਤਮਾ ਤਾਂ ਤੇਰੇ ਨਾਲ ਹੈ। ਜਿਨ੍ਹਾਂ ਨੂੰ ਭਰੋਸਾ, ਜਿਨ੍ਹਾਂ ਨੂੰ ਵਿਸ਼ਵਾਸ ਹੈ, ਉਹ ਪ੍ਰਮਾਤਮਾ ਜਿਹੜਾ ਹੈ ਸਦਾ ਅੰਗ ਸੰਗੇ, ਦੂਰ ਨਹੀਂ ਹੈ। ਪਰਮਾਤਮਾ ਜਿਹੜਾ ਹੈ, ਅਕਾਲ ਪੁਰਖ ਜਿਹੜਾ ਹੈ, ਉਹ ਸਾਡੇ ਨਾਲ ਹੈ। ਸਿਰਫ ਇਹ ਆਪਾਂ ਪੜ੍ਹਨ ਮਾਤਰ ਨਹੀਂ ਹੈ ਕਿ ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛੜਾਏ, ਗੁਰ ਮੇਰੇ ਸੰਗ ਸਦਾ ਹੈ ਨਾਲ। ਮਹਾਰਾਜ ਕਹਿੰਦੇ ਕਿੱਦਾਂ ਦਾ? ਕਹਿੰਦੇ ਇੰਨਾ ਤੇਰੇ ਨਾਲ ਹੈ, ਕਹਿੰਦੇ ਜਿੱਦਾਂ ਪਹਿਰੇਦਾਰ ਹੁੰਦਾ ਨਾ ਪਹਿਰੇਦਾਰ, ਉੱਦਾਂ ਪਰਮਾਤਮਾ ਤੇਰਾ ਪਹਿਰੇਦਾਰ ਹੈ, ਉਹ ਰੱਖਿਆ ਕਰਦਾ। ਮਹਾਰਾਜ ਕਹਿੰਦੇ ਨਾ, ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸਰਨਾਈ, ਚੌ ਗਿਰਦ ਹਮਾਰੇ RAM ਕਾਰ ਦੁੱਖ ਲੱਗੇ ਨਾ ਭਾਈ। ਉਹ ਸਾਨੂੰ ਦਿਖਦਾ ਹੀ ਨਹੀਂ ਹੈ, ਉਹ ਸਾਡੀ ਇੰਨੀ ਸਹਾਇਤਾ ਕਰਦਾ। ਆਪਾਂ ਕਹਿੰਦੇ ਨਾ ਕਿਸੇ ਵੇਲੇ ਆਪਾਂ ਕਿਸੇ ਐਕਸੀਡੈਂਟ ਤੋਂ ਬਚਦੇ ਹਾਂ ਤੇ ਆਵੇਂ ਕਿਹਾ ਜਾਂਦਾ ਅੱਜ ਤਾਂ ਰੱਬ ਨੇ ਹੱਥ ਦੇ ਕੇ ਬਚਾ ਲਿਆ। ਮਤਲਬ ਇਹ ਕਿ ਰੱਬ ਦੂਰੋਂ ਥੋੜ੍ਹੇ ਆਇਆ ਸੀ, ਰੱਬ ਤਾਂ ਹੈ ਹੀ ਨਾਲ ਹੈ, ਪਰਮਾਤਮਾ ਦੂਰ ਥੋੜ੍ਹੇ। ਪਰ ਇਹ ਹੈ ਕਿ ਹਾਲਤ ਆਪਣੀ ਸਾਰਿਆਂ ਦੀ ਹੈ ਕਿ ਅਸੀਂ ਜੇ ਚੰਗਾ ਕਰਦੇ ਹਾਂ ਰੱਬ ਨੂੰ ਨੇੜੇ ਸਮਝਦੇ ਹਾਂ, ਜੇ ਬੁਰਾ ਕਰਦੇ ਕਹਿੰਦੇ ਰੱਬ ਕਿਹੜਾ ਦੇਖਦਾ। ਮਹਾਰਾਜ ਕਹਿੰਦੇ ਉਹ ਸਭ ਕੁਝ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਆ ਭਰਪੂਰ। ਅੱਜ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਊਠਤ ਸੋਭਤ ਹਰ ਸੰਗ ਪਹਰੂਆ। ਪਹਰੂਆ ਕਹਿੰਦੇ ਪਹਿਰੇਦਾਰ ਹੈ ਸਾਡਾ। ਆ ਬਾਡੀਗਾਰਡ ਹੁੰਦੇ ਨਾ ਵੱਡੇ ਬੰਦੇ ਹੁੰਦੇ, ਤੋਂ ਪਹਿਰੇ ਤੇ ਖੜੇ ਰਹਿੰਦੇ ਆ, ਉਹਨਾਂ ਤੋਂ ਵੀ ਉਹ ਤਾਂ ਸੌਂ ਵੀ ਜਾਂਦੇ, ਕਦੇ ਨੁਕਸਾਨ ਵੀ ਹੋ ਸਕਦਾ, ਪਰ ਉਹ ਪਹਿਰੇਦਾਰ ਬਹੁਤ ਵੱਡਾ ਹੈ, ਕਰਦਾ ਨਾ ਸਾਡੀ ਰੱਖਿਆ। ਵਿਕਾਰਾਂ ਦੇ ਵਿੱਚ ਜਾਂਦਿਆਂ ਹੋਇਆਂ ਜਿਹੜੇ ਜੁੜ ਜਾਂਦੇ ਨਾ ਰੱਬ ਨਾਲ, ਹਾਂ ਜੇ ਰੱਬ ਦਾ ਡਰ ਨਹੀਂ ਹੈ, ਜੇ ਗਲਤ ਪਾਸੇ ਕਦਮ ਚੁੱਕਿਆ ਵੀ ਉਹ ਤਾਂ ਪਹਿਰੇਦਾਰ ਇੰਨਾ ਵੱਡਾ ਉਹ ਤੁਹਾਨੂੰ ਰੋਕ ਲੈਂਦਾ, ਸਾਨੂੰ ਗਲਤ ਪਾਸੇ ਨਹੀਂ ਜਾਣ ਦਿੰਦਾ। ਮਹਾਰਾਜ ਕਹਿੰਦੇ ਊਠਤ ਸੋਭਤ ਹਰ ਸੰਗ ਪਹਰੂਆ, ਜਾਂ ਕੇ ਸਿਮਰਨ ਜਮ ਨਹੀਂ ਡਰੂਆ। ਇੱਥੇ ਸਿਮਰਨ ਦੇ ਨਾਣੇ ਨੂੰ ਸਿਹਾਰੀ, ਵੀ ਜਦ ਇਹਦਾ ਸਿਮਰਨ ਕਰਨ ਦੇ ਨਾਲ ਜਮਾਂ ਦਾ ਵਿਕਾਰਾਂ ਦਾ ਡਰ ਨਹੀਂ ਹੁੰਦਾ। ਊਠਤ ਸੋਭਤ ਹਰ ਸੰਗ ਪਹਰੂਆ, ਜਾ ਕੇ ਸਿਮਰਣ ਜਮ ਨਹੀਂ ਡਰੂਆ। ਰਹਾਉ। ਜਲ ਥਲ ਮਹੀਅਲ ਪੂਰਨ ਹਰ ਮੀਤ। ਮੇਰਾ ਜਿਹੜਾ ਪ੍ਰਭੂ ਮਿੱਤਰ ਹੈ ਨਾ, ਹਰੀ ਮਿੱਤਰ ਹੈ, ਉਹ ਜਲ ਵਿੱਚ ਵੀ ਹੈ, ਥਲ ਵਿੱਚ ਵੀ ਹੈ, ਮਹੀਅਲ ਵਿੱਚ, ਆਕਾਸ਼ ਵਿੱਚ ਵੀ ਹੈ। ਤੁਸੀਂ ਜ਼ਰੂਰ ਦਰਸ਼ਨ ਕਰ ਸਕਦੇ ਹੋ। ਜਲ ਦੇ ਲੱਲੇ ਨੂੰ ਸਿਹਾਰੀ ਹੈ, ਥਲ ਦੇ ਲੱਲੇ ਨੂੰ ਸਿਹਾਰੀ ਹੈ, ਅਲ ਦੇ ਲੱਲੇ ਨੂੰ ਸਿਹਾਰੀ ਹੈ। ਜਲ ਵਿੱਚ, ਥਲ ਵਿੱਚ, ਮਹੀਅਲ। ਜਲ ਥਲ ਮਹੀਅਲ ਪੂਰਨ ਹਰ ਮੀਤ। ਪਰਮਾਤਮਾ ਕਿੱਥੇ ਨਹੀਂ? ਮਹਾਰਾਜ ਕਹਿੰਦੇ ਜਰੇ ਜਰੇ ਦੇ ਵਿੱਚ ਉਹ ਵਿਆਪਕ ਹੈ। ਪਰਮਾਤਮਾ ਦੂਰ ਨਹੀਂ ਹੈ, ਪਰਮਾਤਮਾ ਹਰੇਕ ਜਗ੍ਹਾ ਵਿਆਪਕ ਹੈ। ਭ੍ਰਮ ਬਿਨਸੇ ਗਾਏ ਗੁਣ ਨੀਤ। ਜਦੋਂ ਨਿੱਤ ਉਹਦੇ ਗੁਣ ਗਾਏਗਾ ਨਾ, ਤੇਰੀ ਭਟਕਣਾ ਖਤਮ ਹੋ ਜਾਏਗੀ। ਭਰਮ ਬਿਨਸੇ ਗਾਏ ਗੁਣ ਨੀਤ। ਸਤਿਗੁਰੂ ਜੀ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਪੜ੍ਹਦੇ ਹਾਂ ਆਪਾਂ। ਮਹਾਰਾਜ ਕਹਿੰਦੇ ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸੁਖ ਪਾਵੈ ਮੇਰੇ ਮਨ। ਜਪ ਮਨ ਸਤ ਨਾਮ ਸਦਾ ਸਤ ਨਾਮ, ਹਲਤ ਪਲਤ ਮੁਖ ਊਜਲ ਹੋਈ ਹੈ ਨਿਤ। ਨਿਤ ਧਿਆਈਏ ਹਰ ਪੁਰਖ ਨਿਰੰਜਨ, ਨਿਤ ਉਹਨੂੰ ਧਿਆਉਣਾ। ਮਹਾਰਾਜ ਕਹਿੰਦੇ ਭ੍ਰਮ ਬਿਨਸੇ ਗਾਏ ਗੁਣ ਨੀਤ। ਉਹ ਪ੍ਰਮਾਤਮਾ ਦੇ ਗੁਣ ਗਾਉਣੇ ਆ, ਨਿਤ ਗਾਉਣੇ। ਪਰਮਾਤਮਾ ਕਿੱਦਾਂ ਦਾ ਹੈ? ਉਹ ਦੇਖੋ ਨਾ ਸਾਡੇ ਦੇਸ਼ ਦੀ ਹਾਲਤ। ਹੁਣ ਜਿਹਨੂੰ ਅਸੀਂ ਦੇਖਦੇ ਸੀ ਉਹਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਔਰ ਲੋਕਾਂ ਦੇ ਦਿਮਾਗ ਵਿੱਚ ਭਾਈ ਤੁਹਾਨੂੰ 33 ਕਰੋੜ ਦੇਵੀ ਦੇਵਤੇ ਦੇ ਰਹੇ ਆ। ਮਹਾਰਾਜ ਕਹਿੰਦੇ 33 ਨਹੀਂ, ਕਰੋੜ ਨਹੀਂ ਆ ਭਾਈ, ਇੱਕੋ ਹੀ ਦੇਣ ਵਾਲਾ ਹੈ। ਤੇ ਉਹਨਾਂ ਜਪ ਕਰ, ਉਹਦਾ ਸਿਮਰਨ ਕਰ, ਜਪ ਮਨ ਸਤ ਨਾਮ। ਉਹਦਾ ਜਿਹੜਾ ਨਾਮ ਨਾ ਸਦੀਵੀ ਹੈ, ਝੂਠਾ ਨਹੀਂ ਹੈ, ਸੱਤ ਹੈ। ਜਪ ਮਨ ਸਤ ਨਾਮ, ਔਰ ਇਹ ਤਾਂ ਨਹੀਂ ਇੱਕ ਦਿਨ, ਸਦਾ ਸਤ ਨਾਮ, ਸਦਾ ਹੀ ਉਹਨੂੰ ਸਤ। ਪਰਮਾਤਮਾ ਜਿਹੜਾ ਹੈ ਨਾ ਹੋਂਦ ਵਾਲਾ ਹੈ, ਮਿਟਣ ਵਾਲਾ ਨਹੀਂ ਹੈ, ਖਤਮ ਹੋਣ ਵਾਲਾ ਨਹੀਂ ਹੈ। ਉਹਨੂੰ ਜਪ, ਕੀ ਹੋਏਗਾ? ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਏ ਹਰ ਪੁਰਖ ਨਿਰੰਜਨ, ਨਿਤ ਉਹਨੂੰ ਧਿਆਨ। ਹੋਇਆ ਕੀ, ਜੇ ਪਾਣੀ ਨੂੰ ਦੇਖਿਆ, ਲੋਕੀ ਪਾਣੀ ਵੱਲ ਜਾਂਦੇ ਆ, ਲੋਕਾਂ ਦਾ ਪਾਣੀ ਨਾਲ ਵਾਹ ਪੈਂਦਾ ਤੇ ਉਹ ਪਾਣੀ ਦੀ ਪੂਜਾ ਕਰਨ ਲੱਗ ਪਏ। ਆ ਪਾਣੀ ਦੇ ਵਿੱਚ ਕਿੰਨਾ ਕੁਝ ਸਟਾਈ ਜਾਂਦੇ, ਆ ਵੀ ਸੱਟ ਦਿਓ, ਆ ਵੀ ਸੱਟ ਦਿਓ, ਮਤਲਬ ਪਾਣੀ ਦੀ ਪੂਜਾ ਕਰੀ ਜਾਂਦੇ।
ਅੱਗ ਦੀ ਪੂਜਾ ਕਰੇ, ਅੱਗ ਦੇ ਵਿੱਚ ਕਿੰਨਾ ਕੁਛ ਸਿੱਟੀ ਜਾਂਦੇ, ਕਰੋੜਾਂ ਰੁਪਈਆ ਉਹਦੇ ਵਿੱਚ ਹੀ ਸਿੱਟੀ ਜਾਂਦੇ, ਘਿਓ ਪਾਈ ਜਾਂਦੇ। ਮਹਾਰਾਜ ਕਹਿੰਦੇ ਉਹਨੂੰ ਦੇਵਤਾ ਬਣਾ ਦੇਦਾ, ਪਾਣੀ ਦੇਵਤਾ ਬਣਾ ਦੇ। ਇੱਥੋਂ ਤੱਕ ਤਾਂ ਆਪਾਂ ਆਸਾ ਦੀ ਵਾਰ ਪਾਉਂਦੇ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਹੈ ਤਾਂ ਉਹ ਹੋਰ ਪ੍ਰਥਾਏ ਸ਼ਬਦ ਆ, ਪਰ ਗੁਰੂ ਮਹਾਰਾਜ ਕਹਿੰਦੇ ਇਹਨੂੰ ਦੇਵਤੇ ਮੰਨਣ ਸ਼ੁਰੂ ਕਰ ਦੇ। ਹੁਣ ਜੇ ਉਹ ਭੋਜਨ ਮਨੁੱਖ ਖਾ ਰਿਹਾ ਜਿਹਨੂੰ ਦੇਵਤਾ ਕਹਿੰਦਾ, ਜੇ ਨਾਮ ਨਹੀਂ ਜਪੇਗਾ ਨਾ, ਹੁਣ ਉਹ ਵੀ ਆਪਾਂ ਵਿਚਾਰ ਕਰ ਰਹੇ ਨੇ, ਅੰਨ ਦੇਵਤਾ, ਪਾਣੀ ਦੇਵਤਾ, ਵੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਚੰਗੀ ਤਰ੍ਹਾਂ ਘਿਓ ਪਾ ਕੇ ਤੜਕਾ ਲਾ ਦਿੱਤਾ। ਪਾਪੀ ਸਿਉ ਤਨ ਗੱਡਿਆ, ਖਾਧਾ ਕਿੱਥੇ? ਪਾਪੀ ਪੇਟ ਵਿੱਚ ਪਾ ਲਿਆ, ਪਾਪੀ ਤਨ ਦੇ ਵਿੱਚ ਪਾ ਲਿਆ, ਪਾਪੀ ਤਨ ਸਿਉ ਗੱਡਿਆ ਥੁੱਕਾਂ ਪਈਆਂ ਤੇ। ਜਿਸ ਵੇਲੇ ਫਿਰ ਮਨੁੱਖ ਬਿਸ਼ਟਾ ਕਰਦਾ, ਥੁੱਕਦਾ ਹੈ ਨਾ ਗੰਦਗੀ ਦੇ, ਥੁੱਕਾਂ ਪਈਆਂ ਤੇ। ਕਹਿੰਦੇ ਜਿਤ ਮੁਖ ਨਾਮ ਨਾ ਉਚਰੇ ਬਿਨ ਨਾਵੇ ਰਸ ਖਾਏ, ਨਾਨਕ ਇਵ ਜਾਣੀਏ ਤਿਤ ਮੁਖ ਥੁੱਕਾਂ ਪਾਏ। ਜਿਹੜੇ ਨਾਮ ਨਹੀਂ ਜਪਦੇ ਤੇ ਉਹਨਾਂ ਨੂੰ ਵੀ ਥੁੱਕਾਂ ਹੀ ਪੈਂਦੀ, ਭਾਵ ਸ਼ਰਮਿੰਦਗੀ ਉਠਾਉਣੀ ਪੈਂਦੀ। ਸਤਿਗੁਰੂ ਕਹਿੰਦੇ ਨਿਤ ਪ੍ਰਮਾਤਮਾ ਨੂੰ ਜਪਣਾ, ਨਿਤ ਉਹ ਪ੍ਰਮਾਤਮਾ ਅਕਾਲ ਪੁਰਖ ਦਾ ਸਿਮਰਨ ਕਰਨਾ। ਪੂਜਾ ਕਰਨ ਲੱਗ ਗਏ, ਦਰਖਤ ਤੇ ਬੈਠੇ ਦਰਖਤ ਦੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ, ਸੱਪਾਂ ਦੀ ਪੂਜਾ ਹੋ ਰਹੀ ਆ, ਨਾਗ ਪੰਚਮੀ ਨਿਕਲ ਗਈ, ਸਾਰਾ ਕੁਝ ਹੋ ਰਿਹਾ, ਹਰੇਕ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਆ ਬੈਲ ਪੂਜੇ ਜਾ ਰਹੇ, ਗਾਂ ਦੀ ਪੂਜਾ ਹੋ ਰਹੀ, ਜਾਨਵਰਾਂ ਦੀ ਪੂਜਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਰੱਬ ਨੂੰ ਭੁੱਲ ਗਏ, ਜਿਹਦਾ ਸਿਮਰਨ ਕਰਨਾ ਸੀ, ਜਿਹਨੇ ਸੰਸਾਰ ਬਣਾਇਆ ਸੀ, ਜਿਹਨੇ ਗਾਂ ਬਣਾਈ ਸੀ, ਉਹਨੂੰ ਰੱਬ ਨੂੰ ਭੁੱਲ ਗਏ। ਗੁਰੂ ਰਾਮਦਾਸ ਜੀ ਕਹਿੰਦੇ ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਸਾਰੇ ਸੁੱਖ ਦੇਣ ਵਾਲਾ ਕੋਈ ਦਰਖਤ ਨਹੀਂ ਆ, ਉਹ ਧਾਗੇ ਬੰਨ੍ਹ ਬੰਨ੍ਹ ਕੇ ਦਰਖਤ ਨੂੰ ਆਲੇ ਦੁਆਲੇ ਬੰਨ੍ਹ ਦਿੰਦੇ, ਉਹਨੇ ਥੋੜ੍ਹੀ ਤੇਰਾ ਪਾਰ ਉਤਾਰਾ ਕਰਨਾ। ਕਹਿੰਦੇ ਪਾਰ ਜਾ ਤੇ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਮਹਾਰਾਜ ਕਹਿੰਦੇ ਆਓ ਮੈਂ ਤੁਹਾਨੂੰ, ਕਹਿੰਦੇ ਸੀ ਸਾਰੀਆਂ ਕਾਮਨਾ ਪੂਰੀ ਕਰਦੀ, ਉਹ ਤੇਰੀ ਸਵਰਗ ਵਿੱਚ ਸਮਝੀ ਜਾਂਦੀ ਧੇਨ, ਧੇਨ ਕਹਿੰਦੇ ਗਾਂ ਨੂੰ। ਇੱਛਾ ਪੁਰਖ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਉਹਦੇ ਵਸ ਵਿੱਚ ਆ ਸਭ, ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇ। ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਹੁਣ ਇਹਨਾਂ ਨੂੰ ਸਮਝ ਲੱਗ ਗਈ। ਹੁਣ ਕਹਿੰਦੇ ਵੀ ਇੱਕ ਹੁੰਦੀ ਆ ਦੇਸੀ ਗਾਂ ਤੇ ਇੱਕ ਹੁੰਦੀ ਆ ਜਰਸੀ ਗਾਂ। ਦੇਸੀ ਗਾਂ ਸਾਡੀ ਮਾਂ ਹੈ ਤੇ ਉਹ ਦੂਸਰੀ ਮਾਂ ਨਹੀਂ। ਤੇ ਜਾਨਵਰਾਂ ਨੂੰ ਠੀਕ ਹੈ ਵੀ ਉਹਨਾਂ ਧਰਮ, ਪਰ ਉਹਨਾਂ ਦੀ ਪੂਜਾ, ਜਾਨਵਰਾਂ ਦੀ ਪੂਜਾ ਕਰਨੀ ਸ਼ੁਰੂ ਕਰ ਦਿੱਤੀ। ਤੇ ਅੱਜ ਦੇਖੋ ਨਾ ਲੋਕ ਸੜਕਾਂ ਦੇ ਉੱਪਰ ਜੇ ਮਾਂ ਤੇ ਸੰਭਾਲਣੀ ਚਾਹੀਦੀ ਹੈ ਨਾ, ਸਾਨੂੰ ਅੱਜ ਸੋਚਣਾ ਚਾਹੀਦਾ ਅਸੀਂ ਕਿੱਥੇ ਖੜ੍ਹੇ ਹਾਂ। ਸਤਿਗੁਰੂ ਨੇ ਇੱਕ ਅਕਾਲ ਪੁਰਖ ਦੀ ਪੂਜਾ ਨੂੰ ਕਹਿੰਦੇ ਪੂਜੋ RAM ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਪਰਮਾਤਮਾ ਅਕਾਲ ਪੁਰਖ ਨੂੰ ਯਾਦ ਕਰੋ, ਉਹਦਾ ਸਿਮਰਨ ਕਰੋ, ਉਹਦੀ ਭਗਤੀ ਕਰੋ। ਮਹਾਰਾਜ ਕਹਿੰਦੇ ਕਿੱਥੇ ਕਿੱਥੇ ਰੱਬ? ਕਹਿੰਦੇ ਜਲ ਥਲ ਮਹੀਅਲ ਪੂਰਨ ਹਰ ਮੀਤ, ਭ੍ਰਮ ਬਿਨਸੇ ਗਾਏ ਗੁਣ ਨੀਤ। ਜਦੋਂ ਉਹਦੇ ਨਿੱਤ ਗੁਣ ਗਾਏਗਾ ਨਾ, ਤੇਰੀ ਭਟਕਣਾ ਖਤਮ ਹੋਏਗੀ। ਊਠਤ ਬੈਠਤ ਹਰ ਸੰਗ ਪਹੁਰੂਆ, ਜਾਂ ਕੇ ਸਿਮਰਨ ਜਮ ਨਹੀਂ ਡਰੂਆ। ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ, ਜਿਨ੍ਹਾਂ ਦੇ ਨਾ ਹਿਰਦੇ ਵਿੱਚ ਪਰਮਾਤਮਾ ਦੇ ਨਾਮ ਦਾ ਨਿਵਾਸ ਹੋ ਜਾਂਦਾ ਨਾ, ਸਗਲ ਦੁੱਖ ਕਾ ਹੋਇਆ ਨਾਸ, ਉਹਨਾਂ ਦੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ। ਆਸਾ ਮਾਨ ਤਾਣ ਧਨ ਏਕ, ਮੇਰੀ ਆਸ, ਮੇਰਾ ਮਾਣ, ਮੇਰਾ ਤਾਣ, ਮੇਰਾ ਧਨ ਇੱਕੋ ਹੀ ਪਰਮਾਤਮਾ ਹੈ। ਮਹਾਰਾਜ ਕਹਿੰਦੇ ਕਿਸੇ ਦੀ ਕੋਈ ਆਸ ਹੋਏਗੀ, ਮਾਣ ਤਾਣ ਸਭ ਤੂੰ ਹੈ ਤੂੰ ਹੈ, ਇੱਕ ਨਾਮ ਤੇਰਾ ਮੈਂ ਓਹਲਾ। ਤੂੰ ਹੀ ਮੇਰਾ ਮਾਣ ਹੈ, ਤੂੰ ਹੀ ਮੇਰਾ ਤਾਣ ਹੈ। ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿਉਂਕਿ ਉਹ ਪਰਮਾਤਮਾ ਜਿਹੜਾ ਨਾ ਘਟ ਘਟ ਕੇ ਅੰਤਰ ਕੀ ਜਾਣਤ, ਉਹ ਅੰਦਰਲੀ ਗੱਲ ਜਾਣ। ਇੱਕ ਬੰਦੇ ਨੇ ਸਵਾਲ ਕੀਤਾ, ਕਾਨੂੰਨ ਤੇ ਧਰਮ ਦੇ ਵਿੱਚ ਕੀ ਫਰਕ ਹੈ? ਆ ਜਿਹੜਾ ਬਾਹਰੀ ਕਾਨੂੰਨ ਹੈ ਤੇ ਉਹਦੇ ਔਰ ਧਰਮ ਦੇ ਵਿੱਚ ਕੀ ਫਰਕ ਹੈ? ਤੇ ਗੁਰੂ ਸੰਗਤ ਜੀ, ਜਿਹੜਾ ਕਾਨੂੰਨ ਹੁੰਦਾ ਨਾ ਕਾਨੂੰਨ, ਜੇ ਤੁਸੀਂ ਕਿਸੇ ਨੂੰ ਮਾਰੋਗੇ, ਥੱਪੜ ਮਾਰ ਦਿੱਤਾ, ਕਿਸੇ ਨੂੰ ਸੋਟੇ ਨਾਲ ਮਾਰ ਦਿੱਤਾ ਜਾਂ ਚਾਕੂ ਮਾਰ ਦਿੱਤਾ, ਕਿਸੇ ਨਾਲ ਲੜਾਈ ਕਰੋਗੇ, ਕਾਨੂੰਨ ਫਿਰ ਹਰਕਤ ਵਿੱਚ ਆਉਂਦਾ, ਫਿਰ ਕਾਨੂੰਨ ਫਿਰ ਉਹਨੂੰ ਸਜ਼ਾ ਦਿੰਦਾ। ਹੁਣ ਕੋਈ ਬੰਦਾ ਜਾਵੇ ਥਾਣੇ ਵਿੱਚ ਜਾਵੇ ਤੇ ਉਹ ਥਾਣੇਦਾਰ ਨੂੰ ਕਹੇ ਮੇਰੀ ਰਿਪੋਰਟ ਲਿਖ ਲਓ। ਕਹਿੰਦਾ ਦੱਸੋ ਕੀ ਹੋਇਆ? ਫਲਾਨਾ ਬੰਦਾ ਮੈਨੂੰ ਮਨ ਦੇ ਵਿੱਚ ਗਾਲਾਂ ਕੱਢਦਾ ਹੈ, ਮੈਨੂੰ ਮਨ ਦੇ ਵਿੱਚ ਗਾਲਾਂ ਕੱਢਦਾ ਹੈ। ਤੇ ਮੰਨੂਗਾ ਕੋਈ? ਨਹੀਂ ਮੰਨੇਗਾ ਨਾ। ਉਹ ਥੋੜ੍ਹੇ ਮੰਨਣਾ ਆਉਣਾ ਵੀ ਮਨ ਵਿੱਚ ਗਾਲ, ਸਾਨੂੰ ਕੀ ਪਤਾ। ਕਾਨੂੰਨ ਦੇ ਵਿੱਚ, ਕਾਨੂੰਨ ਹਰਕਤ ਵਿੱਚ ਬਾਅਦ ਵਿੱਚ ਆਉਂਦਾ ਹੈ, ਪਰ ਧਰਮ ਜਿਹੜਾ ਅੰਦਰਲੀ ਗੱਲ, ਇੱਕ ਹੁੰਦਾ ਪਾਪ, ਇੱਕ ਹੁੰਦਾ ਅਪਰਾਧ। ਅਪਰਾਧ ਕਰਦਾ ਉਹ ਜੇਲ੍ਹ ਵਿੱਚ ਜਾਂਦਾ। ਪਾਪ ਜਿਹੜਾ ਮਨੁੱਖ ਪਤਾ ਨਹੀਂ ਕਿੰਨਾ ਕਿਸੇ ਦਾ ਬੁਰਾ ਸੋਚਦਾ ਹੈ, ਪਰ ਉਹਦਾ ਫੈਸਲਾ ਵੀ ਹੁੰਦਾ। ਕਾਨੂੰਨ ਬਹੁਤ ਵੱਡਾ, ਰੱਬ ਦਾ ਕਾਨੂੰਨ ਬਹੁਤ ਪੂਰਾ ਨਿਆਂ ਕਰੇ ਕਰਤਾ, ਉਹ ਨਿਆਂ ਉਹਦਾ ਪੂਰਾ, ਇਨਸਾਫ ਪੂਰਾ ਹੈ।
ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣ ਹਾਰ। ਮਹਾਰਾਜ ਕਹਿੰਦੇ, ਭਾਈ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ, ਭਾਵੇਂ ਦੁਸ਼ਮਣ ਜਿੰਨੇ ਮਰਜ਼ੀ ਚੜ੍ਹ ਕੇ ਆ ਜਾਣ। ਉਹਨੇ ਕਿਹਾ ਸੀ ਵੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਵੀ ਬਥੇਰੇ ਤੁਹਾਨੂੰ ਮਿਲਦੇ ਆ, ਸਾਡੇ ਕੌਮ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਬਣੇ ਫਿਰਦੇ, ਮੁੱਛਾਂ ਨੂੰ ਹੱਥ ਪਾਉਂਦੇ ਇੱਦਾਂ, ਐਸਾ ਕਰਦੇ ਆ, ਐਸਾ ਕਰਦੇ ਆ। ਉਹਦਾ ਵੀ ਹੋਣਗੇ, ਉਹ ਵੀ ਗੁਰੂ ਮਹਾਰਾਜ ਲਿਖਿਆ ਨਾ ਬਾਣੀ ਵਿੱਚ, ਉਹ ਦਾੜ੍ਹੀ ਨੂੰ ਹੱਥ ਮਾਰ ਕੇ ਕਹਿੰਦਾ ਗਰੀਬਾਂ ਉੱਪਰ, ਮਹਾਰਾਜ ਕਹਿੰਦੇ ਗਰੀਬਾਂ ਉੱਪਰ ਜੇ ਖਿੰਝੇ ਦਾੜ੍ਹੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ, ਪੂਰਾ ਨਿਆਂ ਕਰੇ ਕਰਤਾਰ, ਆਪਣੇ ਦਾਸ ਕੋ ਰਾਖਣਾ। ਉਹਦਾ ਇਨਸਾਫ ਜਿਹੜਾ ਨਾ ਕਾਨੂੰਨ ਪਰਮਾਤਮਾ ਦਾ, ਉਹ ਸਭ ਕੁਝ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨ। ਮਹਾਰਾਜ ਕਹਿੰਦੇ ਮੈਨੂੰ ਉਹਦੀ ਆਸ ਹੈ, ਮੈਨੂੰ ਉਹਦਾ ਮਾਣ ਹੈ, ਮੈਨੂੰ ਉਹਦਾ ਤਾਣ ਹੈ, ਮੇਰਾ ਧਨ ਵੀ ਉਹੀ ਹੈ, ਸਭ ਕੁਝ ਉਹੀ ਹੈ। ਆਸਾ ਮਾਣ ਤਾਣ ਧਨ ਏਕ, ਸਾਚੇ ਸ਼ਾਹ ਕੀ ਮਨ ਮੈਂ ਟੇਕ। ਹੁਣ ਸੱਸੇ ਨੂੰ ਹਾ, ਕੰਨਾ ਤੇ ਹਾਹਾ ਲਿਖਿਆ, ਬਣਦਾ ਤਾਂ ਸਾਹ ਹੈ, ਸਾਹ ਜਿਹੜੇ ਆਪਾਂ ਲੈ ਰਹੇ ਨਾ, ਅਸੀਂ ਇੱਥੇ ਪੜ੍ਹਨਾ ਸ਼ਾਹ। ਸਾਚੇ ਸ਼ਾਹ ਕੀ ਮਨ ਮੈਂ ਟੇਕ, ਜਿਹੜਾ ਸ਼ਾਹੂਕਾਰ ਹੁੰਦਾ ਨਾ ਸੱਚਾ, ਉਹ ਇੱਕੋ ਹੀ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹ। ਜਿਸ ਵੇਲੇ ਅਸੀਂ ਅਣਗਹਿਲੀ ਦੇ ਨਾਲ ਪਾਠ ਕਰ ਲੈਂਦੇ, ਬਾਣੀ ਪੜ੍ਹਦੇ ਹਾਂ, ਤੇ ਉਹ ਲਗਾ ਮਾਤਰਾ ਉਤਰ ਜਾਂਦੀ। ਹੁਣ ਜਿੱਦਾਂ ਪੜ੍ਹਦੇ ਹਾਂ ਉਦਾਹਰਨ ਦੇ ਤੌਰ 'ਤੇ ਮੂਲ ਮੰਤਰ ਪੜ੍ਹਦੇ ਹਾਂ, ਕੀ ਪੜ੍ਹਦੇ ਨੇ? ਆਜੂਨੀ, ਐੜੇ ਨੂੰ ਕੰਨਾ ਤਾਂ ਨਹੀਂ ਲੱਗਾ, ਅਜੂਨੀ। ਇੱਕ ਸ਼ਬਦ ਹੁੰਦਾ ਜੱਜੇ ਨੂੰ ਬਿਹਾਰੀ ਐੜਾ, ਹੁਣ ਪੜ੍ਹਦੇ ਹਾਂ ਜੀ, ਕਈ ਲੋਕ ਪੜ੍ਹਦੇ ਜੀਆਂ, ਪਰ ਰੋਜ਼ ਸਾਨੂੰ ਜਵਾਬ ਮਿਲਦਾ, ਰੋਜ਼ ਸਾਨੂੰ ਅਸੀਂ ਧਿਆਨ ਨਾਲ ਬਾਣੀ ਪੜ੍ਹੀਏ ਨਾ, ਮਹਾਰਾਜ ਕਹਿੰਦੇ ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾ। ਜਿੱਥੇ ਜੀਆਂ ਲਿਖਿਆ ਜੀਆਂ ਲਿਖਿਆ, ਜਿੱਥੇ ਜੀ ਲਿਖਿਆ ਜੀ ਲਿਖਿਆ। ਹੁਣ ਜੀ ਨੂੰ ਵੀ ਜੀਆਂ ਪੜ੍ਹੀ ਜਾਂਦੇ, ਜੱਜੇ ਨੂੰ ਬਿਹਾਰੀ ਐੜਾ, ਉੱਥੇ ਪੜ੍ਹਨਾ ਜੀ, ਸਭ ਜੀ ਤੁਮਾਰੇ ਜੀ, ਅੱਗੇ ਹੈ ਤੂੰ ਜੀਆਂ ਕਾ ਦਾਤਾ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਸ਼ਬਦ ਪੜ੍ਹਦੇ ਹਾਂ ਅਸੀਂ, ਇੱਕ ਵਾਰੀ ਨਹੀਂ 20 ਵਾਰੀ ਗਲਤੀ ਕਰਦੇ। ਉੱਥੇ ਲਿਖਿਆ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਰ। ਵੀ ਸੁਣਨ ਦੇ ਨਾਲ ਕੀ ਹੁੰਦਾ? ਸੁਣੀਏ ਸ਼ਬਦ ਵੀ ਹੈਗਾ, ਨਾਣੇ ਨੂੰ ਬਿਹਾਰੀ ਆਉਂਦੀ ਹੈ, ਗਾਵੀਏ ਸੁਣੀਏ ਮਨ ਰੱਖੀਏ ਪਾ, ਉੱਥੇ ਸੁਣੀਏ, ਇੱਥੇ ਸੁਣਨਾ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਰ, ਸੁਣਿਆ ਦੀਪ ਲੋ ਪਤਾਲ, ਸੁਣਿਆ ਪਉ ਨ ਸਕੇ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਜੇ ਆਪਾਂ ਪੜ੍ਹੇ ਸੁਣੀਏ ਸਿੱਧ ਪੀਰ ਸੁਰਨਾਥ, ਮਤਲਬ ਸੁਣੋ, ਤੁਸੀਂ ਸੁਣੋ, ਅਰਥ ਦਾ ਅਨਰਥ ਹੋ ਗਿਆ ਨਾ। ਇੱਕ ਵਾਰੀ ਨਹੀਂ 20 ਵਾਰੀ ਹੁੰਦਾ, 20 ਵਾਰੀ ਪੜ੍ਹਦੇ ਹਾਂ, ਹਰੇਕ ਪੌੜੀ ਵਿੱਚ 5 ਵਾਰੀ ਲਿਖਿਆ।
ਤੇ ਜਿਸ ਵੇਲੇ ਲਗਾ ਮਾਤਰਾ ਹੀ ਛੱਡ ਦਿੱਤੇ, ਹੁਣ ਲਿਖਿਆ ਨਾ ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਆਹ ਇਕੱਠੇ ਪੜ੍ਹ ਗਏ, ਪਾਠ ਕਰਨਾ ਹੀ ਆ। ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ, ਪੱਪੇ ਨੂੰ ਵੀ ਕਰਨਾ, ਪਾਤਾਲਾਂ ਪਾਤਾਲ ਲੱਖ, ਐੜੇ ਨੂੰ ਵੀ ਕਰਨਾ, ਆਗਾਸਾਂ ਆਗਾਸ। ਤੋ ਜਦੋਂ ਅਸੀਂ ਦੇਖ ਕੇ ਪੜ੍ਹ ਕੇ ਉਹਦਾ ਅਰਥ ਵੀ ਬਣੇਗਾ। ਹੁਣ ਪੜ੍ਹਦੇ ਹਾਂ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਪੜ੍ਹਿਆ ਜਾਂਦਾ ਸੱਜਣ ਸੱਚਾ ਪਾਤਸ਼ਾਹੋ ਸਿਰ ਸ਼ਾਹਾਂ ਦੇ ਸ਼ਾਹੋ, ਹੋੜਾ ਲਾ ਦਿੱਤਾ ਆਪਣੇ ਕੋਲੇ। ਸ਼ਾਹ ਤਾਂ ਇੱਕੋ ਹੀ ਹੁੰਦਾ ਨਾ, ਇੱਕੋ ਹੀ ਆ ਨਾ ਪ੍ਰਮਾਤਮਾ, ਕਿੰਨੇ ਸ਼ਾਹੋ ਤਾਂ ਨਹੀਂ, ਸ਼ਾਹੋ ਕਿੰਨੇ ਨਹੀਂ। ਮਹਾਰਾਜ ਜੀ ਕਹਿੰਦੇ ਸਾਚੇ ਸ਼ਾਹ ਕੀ ਮਨ ਮੈਂ ਟੇਕ। ਜੇ ਕਹੂੰ ਮੈਂ ਸ਼ੁੱਧ ਪੜ੍ਹਨ ਲੱਗਾ, ਉਹ ਸਾਹ ਪੜ੍ਹੇਗਾ, ਸਾਹ ਆ ਸਾਹ ਜਿਹੜੇ ਲੈਂਦੇ ਆਪਾਂ ਇੱਥੇ ਪੜ੍ਹਨਾ, ਆਸਾ ਮਾਣ ਤਾਣ ਧਨ ਏਕ, ਸਾਚੇ ਸ਼ਾਹ ਕੀ ਮਨ ਮੈਂ ਟੇਕ, ਮਹਾ ਗਰੀਬ ਜਨ ਸਾਧ ਅਨਾਥ। ਇਹ ਸਤਿਗੁਰੂ ਅਸੀਂ ਮਹਾ ਗਰੀਬ ਆ, ਕੰਗਾਲਾਂ ਦੇ ਕੰਗਾਲ ਆ, ਅਨਾਥ, ਸਾਡਾ ਨਾਥ ਕੋਈ ਨਹੀਂ ਹੈ, ਅਸੀਂ ਤੇਰੀ ਸ਼ਰਨ ਵਿੱਚ ਆਏ ਹਾਂ। ਮਹਾ ਗਰੀਬ ਜਨ ਸਾਧ ਅਨਾਥ, ਨਾਨਕ ਪ੍ਰਭ ਰਾਖੇ ਦੇ ਹਾਥ। ਸਤਿਗੁਰੂ ਕਿਰਪਾ ਕਰੋ, ਹੱਥ ਦੇ ਕੇ ਸਾਨੂੰ ਰੱਖ ਲਓ। ਮਹਾਰਾਜ ਕਹਿੰਦੇ ਤੁਹਾਨੂੰ ਵਿਕਾਰਾਂ ਤੋਂ ਛੁੱਟ ਜਾਓਗੇ। ਮੈਂ ਕੱਲ੍ਹ ਨਾ ਪਾਠ ਕਰਦੇ, ਰੋਜ਼ ਪਾਠ ਤਾਂ ਆਪਾਂ ਰੋਜ਼ ਕਰਦੇ ਹਾਂ, ਪਰ ਜਦੋਂ ਪਰਮਾਤਮਾ ਕਿਰਪਾ ਕਰਦਾ, ਰੋਜ਼ ਪੜ੍ਹਦੇ ਹਾਂ, ਕਿੰਨੀ ਵਾਰੀ ਪੜ੍ਹਦੇ ਹਾਂ ਸ਼ਲੋਕ ਪਵਨ ਗੁਰੂ ਪਾਣੀ। ਮੈਂ ਸੁਣਦੇ ਸੁਣਦੇ ਪੜ੍ਹਦੇ ਹਾਂ, ਇੱਕਦਮ ਧਿਆਨ ਆਇਆ ਕਿ ਆਪਾਂ ਪੜ੍ਹਦੇ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾ। ਵੀ ਜਿਹੜੇ ਨਾਮ ਧਿਆਉਂਦੇ ਆ ਉਹਨਾਂ ਦੇ ਮੁਖ ਉਜਲ ਹੁੰਦੇ ਆ, ਜਿਹੜੇ ਘਾਲਣਾ ਘਾਲ ਕੇ ਜਾਂਦੇ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ, ਭਾਵ ਉਹਨਾਂ ਦੇ ਨਾਲ ਹੋਰਾਂ ਦਾ ਵੀ ਛੁਟਕਾਰਾ ਹੋ ਜਾਂਦਾ। ਅੱਜ ਜਦੋਂ ਸਕੂਲ ਵਿੱਚ ਪੜ੍ਹਦੇ ਸੀ, ਤੁਸੀਂ ਵੀ ਜਾਣਦੇ ਹੋਵੋਗੇ, ਖਾਸ ਕਰਕੇ ਅਸੀਂ ਤਾਂ ਸਰਕਾਰੀ ਸਕੂਲ ਪੜ੍ਹੇ ਹਾਂ। ਜਦੋਂ ਅੱਧੀ ਛੁੱਟੀ ਸਾਰੀ ਹੋ ਜਾਂਦੀ ਸੀ ਨਾ, ਬੜੀ ਖੁਸ਼ ਹੁੰਦੇ ਸੀ, ਛੁੱਟੀ ਹੋ ਗਈ। ਜਦੋਂ ਛੁੱਟੀ ਹੁੰਦੀ ਕਿੰਨੀ ਖੁਸ਼ੀ ਹੁੰਦੀ ਸੀ। ਤੇ ਮਹਾਰਾਜ ਕਹਿੰਦੇ ਤੁਸੀਂ ਤਾਂ ਵਿਕਾਰਾਂ ਤੋਂ ਛੁੱਟ ਜਾਓਗੇ, ਕਿੰਨੀ ਖੁਸ਼ੀ ਹੋਣੀ ਚਾਹੀਦੀ ਹੈ ਨਾ ਵੀ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਤੋਂ ਛੁਟਕਾਰਾ ਲੈਣਾ ਤੇ ਖੁਸ਼ੀ ਹੋਏਗੀ ਨਾ ਵੀ ਅਸੀਂ ਵਿਕਾਰਾਂ ਤੋਂ ਛੁੱਟ ਜਾਈਏ। ਤੇ ਮਹਾਰਾਜ ਕਹਿੰਦੇ ਭਾਈ ਛੁੱਟ ਜਾਓਗੇ ਤੇ ਪ੍ਰਮਾਤਮਾ ਅਕਾਲ ਪੁਰਖ ਜਿਹੜਾ ਉਹ ਸਾਡਾ ਪਹਿਰੂਆ, ਉਹ ਪਹਿਰੇਦਾਰ ਹੈ। ਪਹਿਰੇਦਾਰ ਤਾਂ ਕਦੇ ਸੌਂ ਵੀ ਜਾਣਗੇ, ਕਦੇ ਅਵੇਸਲੇ ਵੀ ਹੋ ਜਾਣਗੇ, ਕਦੇ ਅਣਗਹਿਲੀ ਵੀ ਕਰ ਲੈਣਗੇ, ਕਦੇ ਆਪਣੀ ਡਿਊਟੀ ਤੋਂ ਇੱਧਰ ਉੱਧਰ ਵੀ ਹੋ ਜਾਣਗੇ, ਪਰ ਪਰਮਾਤਮਾ ਜਿਹੜਾ ਕਹਿੰਦੇ ਊਠਤ ਸੋਵਤ ਹਰ ਸੰਗ ਪਹਰੂਆ, ਜਾ ਕੇ ਸਿਮਰਨ ਜਮ ਨਹੀਂ ਡਰੂਆ। ਕਹਿੰਦੇ ਵੀ ਜਮਾਂ ਦਾ, ਵਿਕਾਰਾਂ ਦਾ ਕੋਈ ਵੀ ਡਰ ਨਹੀਂ ਹੈ। ਗੁਰੂ ਮਹਾਰਾਜ ਕਿਰਪਾ ਕਰਨ। ਗੁਰੂ ਸੰਗਤ ਜੀ, ਸਤਿਗੁਰਾਂ ਦੀ ਅਪਾਰ ਕਿਰਪਾ ਆਪ ਜੀਆਂ ਦੇ ਉੱਪਰ ਹੈ। ਸਤਿਗੁਰ ਇਸੇ ਤਰ੍ਹਾਂ ਆਪ ਜੀਆਂ ਤੇ ਬਖਸ਼ਿਸ਼ ਕਰਨ, ਗੁਰੂ ਕੀ ਸੰਗਤ ਅਤੇ ਨਾਮ ਬਾਣੀ ਦੇ ਨਾਲ ਆਪ ਜੀ ਦਾ ਪਿਆਰ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।